ਕੋੜੀਆਂ ਵਗਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਕੋੜੀਆਂ ਵਗਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ।
ਵੀਰਾ ਕੋੜੀਆਂ ਵਗਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਕੋੜੀਆਂ ਵਗਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ।
ਤੂੰ ਤਾਂ ਬਾਬਲ ਨੂੰ ਪਿਆਰਾ ਈ ਵੇ, ਵੇ ਕੋੜੀਆਂ ਲੈ ਦੂਗਾ ਚਾਰ। ਤੂੰ ਤਾਂ ਬਾਬਲ ਨੂੰ ਪਿਆਰਾ ਈ ਵੇ, ਵੇ ਕੋੜੀਆਂ ਲੈ ਦੂਗਾ ਚਾਰ।
ਓ ਮੁੰਡਿਓ, ਉਹ ਸਮਾਨ ਲਿਆ ਦਿਓ, ਸਮਾਨ ਪੂਰਾ ਹੈ ਨਹੀਂ। ਚਾਬੀ ਭਾਲਿਓ ਫਿਰ।
ਓਏ ਆਹ ਬੰਦ ਕਰੋ ਗੋਭੀ ਜੀ, ਮੁਰਗਾ ਆ ਰਿਹਾ ਵੀਹ ਕਿਲੋ, ਬੰਦ ਕਰੋ ਇਹਨੂੰ।
ਪਾ ਵੀ ਪਾ ਕਰ ਪਾ ਕਰ।
ਓਏ ਯਾਰ ਤੂੰ ਤੁਹਾਨੂੰ ਐ ਪਤਾ ਵਿਆਹ ਕੀ ਤੇ ਪ੍ਰਧਾਨ ਕੇ ਘਰੇ ਆ, ਗੋਭੀ ਖਵਾਵਾਂਗੇ ਤੂੰ ਜਲੂਸ ਕੱਢੀ ਜਾਂਦੇ ਹੋ। ਤੇਰੀ ਕਾਰ ਤੂੰ ਕਦਰ ਕਮੇ।
ਪਾ ਵੀ ਸਮਾਨ। ਓ ਹੈਲੋ, ਆ ਪਾ ਸਮਾਨ।
ਅੱਛਾ ਆਪਾ ਹੀ ਚੱਜ ਨਾਲ ਪੱਟੋ, ਮੈਂ ਬੜਾ ਕੀ ਕਰੀ ਜਾਂਦੇ ਹੋ।
ਕੀ ਆ ਵਿੱਚ ਤਾਂ ਪਕੌੜੀਆਂ ਖੜੀਆਂ ਨੇ।
ਲੈ ਬੌਲੇ ਦੇ ਸ਼ਰਮ ਵਾਂਗੂ ਕਰ ਰੱਖੇ ਨੇ ਲੱਡੂ ਜੇ।
ਉਹ ਘਿਓ ਵਾਲਾ ਪੀਪਾ ਵੀ ਲਿਆਓ। ਘਿਓ ਗਿਆ ਪਾ ਕੇ ਸਾਰਾ ਨੁੱਕਰ ਸੁੱਕਰ ਕਰਕੇ, ਠੀਕ ਹੈ ਨਾ? ਮੁੜ ਕੇ ਆਪਾਂ ਦਾਲ ਸਬਜ਼ੀ ਬਣਾ। ਉਹ ਲਿਆ ਦਿਓ ਯਾਰ ਘਿਓ ਵਾਲਾ ਪੀਪਾ।
ਆਹ ਪਕੌੜੇ ਤਲਤੇ
ਹੈਂ, ਹੋਰ ਚਲੀ ਜਾਂਦੇ ਆ, ਪਰ ਸਮਾਨ ਨਹੀਂ ਪਹੁੰਚ ਰਿਹਾ ਪੂਰਾ ਇੱਥੇ।
ਕਿਉਂ?
ਹਾਂ, ਸਮਾਨ ਦੇ ਨਹੀਂ ਰਿਹਾ, ਮੇਰਾ ਬਾਜਾ ਮਾਰੀ ਜਾਂਦਾ, ਨਾ ਘਿਓ ਆ, ਨਾ ਨੂਣ ਆ, ਨਾ ਮਿਰਚ, ਨਾ ਮਸਾਲਾ।
ਓਏ ਸਮਾਨ ਕਿਉਂ ਨਹੀਂ ਜਾ ਰਿਹਾ ਓਏ?
ਹੈਂ,
ਚਾਬੀ ਪਤਾ ਨਹੀਂ ਕਿੱਥੇ ਆ। ਚਾਬੀ ਤਾਂ ਮੇਰੀ ਗੱਲ ਸੁਣ, ਤੈਂ ਮੈਨੂੰ ਕਿਹਾ ਵੀ ਪ੍ਰਧਾਨ ਦੀ ਚਾਬੀ ਦੇ ਦੋ, ਚਾਬੀ ਮੇਰੇ ਲਵੇ।
ਨਹੀਂ ਹੁਣ ਮੈਨੂੰ ਸੁਪਨੇ ਆਉਂਦੇ ਆ ਵੀ ਤੇਰੇ ਕੋਲੇ ਆ ਚਾਬੀ।
ਸੁਪਨੇ ਆਉਣ ਲਾ ਦੂੰ ਮੈਂ ਫਿਰ।
ਅੱਛਾ, ਲਾ ਦੇਗਾ ਸੁਪਨੇ ਆਉਣ ਤੂੰ?
ਹਾਂ, ਸੁਪਨੇ ਆਉਣ ਲਾ ਦੂੰ, ਤੇਰੀ ਨੀਂਦ ਡਾ ਦੂੰ ਰਾਤਾਂ ਦੀ ਮੈਂ, ਜਿਹੜੀ ਚਰਤ ਚ ਤੂੰ ਫਿਰਦਾ।
ਓ ਤੂੰ ਮੈਂ ਅੱਛਾ, ਤੂੰ ਵੀ ਫਿਰ ਜਾਣਦਾ ਨਹੀਂ, ਇਹ ਸ਼ੈ ਨੂੰ ਤੂੰ ਨਹੀਂ ਜਾਣਦਾ।
ਕਿਉਂ ਸਹੀ ਨੂੰ ਕਰਤੀ ਜਾਏਗਾ ਤੂੰ?
ਹਾਂ ਹੈਂ, ਕਿ ਉਹ ਪੰਦਰਾਂ ਪਰਚੇ ਚੱਲਦੇ ਆ, ਪੰਦਰਾਂ ਪਰਚੇ ਚੱਲਦੇ ਆ, ਕੱਲ ਹੀ ਜ਼ਮਾਨਤ ਤੇ ਆਇਆ।
ਅੜਤਾਲੀ ਪਰਚੇ ਨੇ, ਇੱਕ ਦਿਨ ਚ ਬਾਰਾਂ ਪੇਸ਼ੀਆਂ ਪੈਂਦੀਆਂ ਨੇ ਤੇਰੇ ਯਾਰ ਦੀਆਂ।
ਅੱਛਾ, ਬੱਲੇ ਓ ਤੇਰੇ, ਸਮਾਨ ਨੂੰ ਤਾਂ ਤੂੰ ਚਾਬੀ ਫੜਾਉਂਦਾ ਨਹੀਂ।
ਹਾਂ ਹਾਂ, ਮੈਂ ਤਾਂ ਦੰਦਾ ਨਹੀਂ, ਮੈਂ ਤਾਂ ਦੰਦਾ ਨਹੀਂ ਚਾਬੀ।
ਹੈਂ, ਕਿਵੇਂ ਨਹੀਂ ਦਿੰਦਾ? ਫੜੋ ਜਾਂ ਫੜ ਕੇ ਤੂੰ ਫਿਰ ਬਣਾ ਕੇ ਕੀ ਦੇਵਾਂਗੇ ਟੱਟੂ?
ਹੱਥ ਲਾ ਦੇ ਕੋਈ ਤਾਂ ਤੂੰ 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 ਨਾ ਬੋਲੀ, ਮਾਰ ਕੇ ਰਫੜਾ ਉਧਰ ਟੱਪਾ ਦੂੰਗਾ।
ਹੈਂ, ਉਹ ਕਰ ਕੀ ਲਏਗਾ ਤੂੰ? ਓਏ ਮਾਰੀ ਨਾ ਛਾਣਨੀ, ਗੜੋਏ ਵਾਂਗੂ ਨਿਕਲਣਗੀਆਂ ਅੰਤੜੀਆਂ।
ਹਾਂ, ਤੂੰ ਕੀ ਕੱਟੇਗਾ? ਖਾਣ ਨਹੀਂ ਮੰਨ ਜੋਗਰੀ ਨਹੀਂ ਛੱਡਣਾ ਮੈਂ।
ਹਾਂ, ਲੈ ਕਰ ਤੂੰ ਫਿਰ ਕੀ ਕਰਦਾ?
ਹਾਂ, ਕਰ ਦੂੰਗਾ ਪੁੱਛੀ ਤੂੰ ਕੀ ਕਰ ਦੇਗਾ ਫਿਰ?
ਕਰ ਕਰ ਤੂੰ ਕੀ ਕਰਦਾ? ਤਾਂ ਤੂੰ ਕੀ ਕਰ ਲੇਗਾ?
ਹਾਂ ਨਾ ਤੂੰ ਕੀ ਕਰ ਦੇਗਾ?
ਨਾ ਤੂੰ ਕੀ ਕਰ ਲੇਗਾ? ਤੂੰ ਤੂੰ ਮੈਂ ਦੇਖ ਲੂੰਗਾ।
ਕਰ ਕੀ ਦੇਗਾ?
ਓ ਤੂੰ ਮੈਂ ਨਾ ਤੂੰ ਤੁਰ ਜਾ ਤੂੰ। ਓ ਯਾਰ ਕਰੇ ਕਰਦੇ ਨੂੰ ਲੈ ਜਾ, ਲੈ ਜਾ, ਲੈ ਜਾ ਇਹਨੂੰ।
ਪਹਾੜੀ ਪਾਉਂਦਾ ਤੇਰੀ ਦੀ ਨਹੀਂ ਲੈ। ਆ ਜਾ।
ਇਹ ਹਲਵਾਈ ਨੂੰ ਜਾਣਦਾ ਨਹੀਂ? ਉਹ ਬੰਦੇ ਤਲਤੇ
ਕੀ ਤਾਂ ਤੂੰ ਕਹਿ ਤੂੰ ਬੱਕਰਾ ਕੀ ਤਾਂ।
ਉਹ ਨਹੀਂ, ਉਹ ਬੰਦੇ ਤਲਤੇ ਮੈਂ ਬੰਦੇ।
ਖਰਾਬ ਹੋ ਜੂ ਯਾਰ।
ਉਹ ਤੂੰ ਤੁਰ ਜਾ, ਤੈਨੂੰ ਮਾਰਾਂ ਮੈਂ ਦੱਸਾਂ, ਤੈਨੂੰ ਤੈਨੂੰ ਪਤਾ ਨਹੀਂ ਓਏ।
ਕਾਹਨੂੰ ਜਰਾ ਨਹੀਂ ਇਹੋ ਜਿਹੇ ਹੁੰਦੇ ਨੇ ਹਵਾਈ ਰੋਡ ਵਾਂਗੂ ਤਾਂ ਚੱਕ ਲੈਂਦਾ। ਸਾਰੇ ਆਏ ਬੈਠੇ ਆ, ਕੀ ਸੋਚਣਗੇ ਯਾਰ?
ਹੈਂ,
ਅਰੇ ਤਾਂ ਇੱਕ ਪਾਸਾ ਹੋਰ ਚੱਲ ਲੂ।
ਜਾਵੜਾ ਤੂੰ ਜਾਵੜਾ, ਮੈਂ ਤੈਨੂੰ ਦੱਸਾਂ, ਇਹਨੂੰ ਨਾ ਨੇੜੇ ਲੱਗਣ ਦਿਓ ਮੇਰੇ।
ਹਾਂ,
ਹੈਂ, ਉਹ ਠੰਡਾ ਯਾਰ ਕਹਿ ਦਿਆ, ਸਮਾਨ ਪਹੁੰਚ ਨਹੀਂ ਰਿਹਾ, ਮੁੜ ਕੇ ਹਲਵਾਈ ਤੇ ਉੱਤੇ ਤੁਸੀਂ ਬਦਮਾਸ਼ੀਆਂ ਦਿਖਾਉਨੇ ਆ। ਮਿੱਠਾ ਸੋਡਾ ਪਾਤਾ ਨਾ, ਸਾਰੇ ਵਿਆਹ ਦੀ ਐਸੀ ਤੈਸੀ ਕਰ ਦੂ। ਹਲਵਾਈ ਦੇ ਹੱਥ ਹੀ ਹੁੰਦੀ ਆ ਸਾਰੀ ਗੇਮ। ਪਾ ਯਾਰ, ਮੂਡ ਸਾਰਾ ਆਫ ਕਰਤਾ। ਉੱਥੇ ਲਿਆ ਕੇ ਦਿਓ ਸਮਾਨ ਸਾਰਾ, ਸਮਾਨ ਲਿਆਓ ਸਮਾਨ। ਉਹ ਠੰਡਾ ਰਹਾ ਟੱਟੂ, ਉਲਟਾ ਮੈਨੂੰ ਉੱਤੋਂ ਦੀ ਪੈਨੇ ਆ ਯਾਰ। ਠੰਡਾ ਰਹਿ ਰਲੇ ਕੋਸਾ ਜਾ ਰੇ। ਉਹ ਪਾਲਾ ਓਏ, ਤੂੰ ਇੱਧਰ ਬੂਥਾ ਚੱਕਿਆ।
ਗਾਹ ਤਾਂ ਪਾਇਆ ਉਹ ਤਾਂ ਤੈਨੂੰ ਦੋ ਘੰਟੇ ਹੋ ਗਏ,
ਹਾਂ, ਮੋਰ ਮਾਰ ਮਾਰ ਮਾਰ, ਬੋਲਾ ਅੱਧਾ ਮਾਰ, ਤੂੰ ਕਰ ਤੂੰ ਤੂੰ ਚੱਲ ਪਾਸੇ ਹਟ ਜਾ।
ਦੋ ਘੰਟੇ ਹੋ ਗਏ ਤੈਨੂੰ। ਉਹ ਮੈਂ ਹੁਣ ਮਾਰ ਦੂੰ, ਤੁਸੀਂ ਛੱਡੋ ਤਾਂ ਸਹੀ।
ਓ ਪਰੇ ਹੋ ਜਾ ਤੂੰ, ਓ ਲੈ ਜਾ ਤੂੰ, ਹੋਰ ਨਾ ਇੱਥੇ ਕਰੇ।
ਹਾਂ, ਕੀ ਕਰੇਗਾ?
ਹਾਂ ਹਾਂ, ਕਰ ਲੇਗਾ ਤੂੰ।
ਕਾਰਜ ਖਰਾਬ ਕਰਦਾ ਹੈ। ਹੋਰ ਕਿਉਂ ਜਲੂਸ ਕਰਦੇ ਆ?
ਮਾਰ ਓਏ
ਹੋਰ ਘਰ ਦਾ ਕਾਰਜ ਹੈ।
ਓ ਹਲਵਾਈ ਨਾ ਸਮਝ ਲਈ। ਹਾਂ, ਉਹ ਆਖਿਆ ਮੈਂ ਦੇਖੀ ਜਾਨਾ, ਮੈਂ ਦੇਖੀ ਜਾਨਾ ਕਦੋਂ ਦਾ ਜੇ। ਠੀਕ ਹੈ ਨਾ? ਬਹਿ ਜਾ ਸਾਰੇ ਜਾਣੇ, ਇੱਥੇ ਨਾ ਆਵੇ ਹੁਣ ਕਤਲੋ ਗਾਰਦ ਮਚਾ ਦੂੰ।
ਇਹ ਰੱਖਦਾ ਜੀ, ਇਹਦਾ ਕੱਫੜ ਸਮਿਆ ਹੁਆ ਦਾ,
ਅਰੇ ਮਾਰੋ ਪਾਸੇ, ਮਾਰ ਮਾਰ, ਫੜ,
ਇਹਦਾ ਕੱਫੜ ਸਮਿਆ ਹੁਆ ਦਾ ਰੱਖਦਾ ਜੀ।
ਮਾਰ ਮਾਰ
ਮੈਂ ਵਿਆਹ ਨਹੀਂ ਦੇਖਣਾ, ਪੱਲੀਆਂ ਵਿਛਾ ਦੂੰ ਮੈਂ। ਨਾ ਤੇ ਰਹਿਣ ਦੇ,
ਮਾਰ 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 ਮਾਰ।
ਬਸ ਕਰ। ਬਾਬਲ ਨੂੰ ਬੋਲਦਾ ਮੁੰਡੇ ਦੇ ਬਾਬਲ ਨੂੰ।
ਹਾਂ, ਆ ਜਾ ਓਏ, ਆ ਜਾ।
ਤੇਰੀਆਂ ਟੱਟੀਆਂ ਨਹੀਂ ਹਟਣੀਆਂ ਚਾਰ ਮਹੀਨੇ।
ਓ ਵਿਆਹ ਖਰਾਬ ਹੁੰਦਾ।
ਆ ਜਾ ਆ ਜਾ।
ਆ ਬੈਠਾ ਬੜਿਆ ਕਮਰੇ 'ਚ। ਕਿਵੇਂ ਆ ਜੱਸੇ?
ਅਸੀਂ ਕਰ ਬਣੇ ਆ ਗਈ ਤੂੰ।
ਵੇ ਸਾਨੂੰ ਤਾਂ ਬਾਹਲਾ ਹੀ ਚਾਅ।
ਨਾ ਉਦੋਂ ਤਾਂ ਫੋਨ ਲਾਲਾ ਕਹਿੰਦਾ ਹੁੰਦਾ ਸੀ ਵੀ ਕੋਈ ਵੀ ਭੈਣ ਮਿਲਣ ਨਹੀਂ ਆਉਂਦੀ, ਕੋਈ ਵੀ ਭੈਣ ਆਉਂਦੀ ਨਹੀਂ।
ਹਾਂ
ਹੁਣ ਜੇ ਭੈਣਾਂ ਆਉਣ ਲੱਗੀਆਂ, ਆਪ ਅੰਦਰ ਵੜਿਆ ਬੈਠਾ।
ਵੇ ਜੱਸੇ, ਆ ਅੱਖਾਂ ਤੇਰੀਆਂ ਲਾਲ ਜੀ ਕਿਵੇਂ ਹੋਈਆਂ ਪਈਆਂ?
ਨਾ ਉਹ ਤਾਂ ਉੱਤੇ ਕੜਾਹੀ ਤੇ ਨਾ ਉਹ ਕਣ ਜਾ ਪੈ ਗਿਆ ਅੱਖ 'ਚ।
ਨਾ ਕੀ ਹੋਇਆ, ਕਿਸੇ ਨੇ ਕੁਛ ਕਿਹਾ?
ਨਾ ਮੈਨੂੰ ਕਿਹਨੇ ਕਹਿਣਾ ਗਾ ਕਿਸੇ ਨੇ ਕੁਛ।
ਵੇ ਕਿਸੇ ਨੂੰ ਲੜ ਤਾਂ ਨਹੀਂ ਪਿਆ?
ਬਾਈ ਨੇ ਕੁਛ ਕਿਹਾ ਹੋਣਾ ਹਨਾ। ਤੂੰ ਚੱਲ, ਮੈਂ ਉਹਨਾਂ ਦੇ ਕੰਨ ਖਿੱਚਦੀ ਆ ਵੀ ਅੱਜ ਕਿਉਂ ਮੁੰਡੇ ਨੂੰ ਬੋਲੀ ਜਾਂਦੇ ਹੋ ਤੁਸੀਂ। ਦੱਸ ਤਾਂ ਸਹੀ ਮੈਨੂੰ, ਬਣਾਵਾਂ ਮੈਂ ਰੇਲ ਬਾਹਰ ਜਾ ਕੇ।
ਵੇ ਤੂੰ ਤਾਂ ਬਾਹਲੀ ਮਾਂਜਾ ਭਰੀ ਬੈਠਾ।
ਸਾਰੇ ਤੁਰੇ ਫਿਰਦੇ ਆ, ਕੱਲੀ ਮਾਂ ਹੀ ਨਹੀਂ ਹੈਗੀ।
ਚੁੱਪ ਕਰ ਜਾ।
ਜੱਸੇ, ਜਿਹੜੇ ਇਸ ਜਹਾਨੋਂ ਤੁਰ ਗਏ, ਉਹਨਾਂ ਨੂੰ ਆਪਾਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ।
ਤੈਨੂੰ ਵੀ ਪਤਾ ਨਾ, ਤੂੰ ਮੇਰੇ ਵੱਲ ਵੇਖ, ਕੀ ਹੋ ਰਿਹਾ ਮੇਰੇ ਨਾਲ।
ਮੈਂ ਤਾਂ ਕਦੇ ਮੂੰਹ ਵੀ ਨਹੀਂ ਦੇਖਿਆ ਆਪਣੇ। ਅੱਜ ਤਾਂ ਇੰਨਾ ਖੁਸ਼ੀ ਦਾ ਦਿਨ ਆ। ਆਪਾਂ ਨੂੰ ਤਾਂ ਆਪਦਾ
ਹੌਸਲਾ ਰੱਖ।
ਦੁੱਖ ਦਰਦ ਦਿਲ ਦੇ ਅੰਦਰ ਹੀ ਦੱਬਣਾ ਪੈਣਾ। ਜੇ ਤੂੰ ਰੋਣ ਲੱਗ ਗਿਆ, ਵੀਰੇ ਦਾ ਕੀ ਬਣੂਗਾ? ਆਏ ਤਾਂ ਉਹ ਵੀ ਦਿਲ ਸੁੱਟ ਜੂਗਾ।
ਠੀਕ ਆ, ਮੈਂ
ਨਾਲੇ ਆਪਾਂ
ਖਾ ਪੀ ਲਿਆ ਤਾਂ ਕੁਛ? ਹੂੰ ਚਲੋ ਜਾ ਕੇ ਕੰਮ ਕੁਮ ਕਰੋ, ਮੈਂ ਆਉਣਾ ਕੋਈ ਨਾ।
ਚਾਹ ਪੀ ਲਈ ਸੀ। ਹੁਣ ਰੋਣਾ ਨਹੀਂ।
ਆ ਗਿਆ ਮੈਂ। ਨਹੀਂ ਰੋਂਦਾ ਮੈਂ, ਨਹੀਂ ਰੋਂਦਾ, ਚਾਹੋ ਤੁਸੀਂ।
ਆਪਾਂ ਨੂੰ ਤਾਂ
ਕਮਲਿਆ, ਤੂੰ ਮੇਰੇ ਵੱਲ ਵੇਖ, ਕਿੰਨੀ ਦੁਖੀ ਆ ਮੈਂ ਅੰਦਰੋਂ, ਕਿੰਨਾ ਤੰਗ ਕਰਦੇ ਆ ਮੈਨੂੰ। ਬਸ ਬਸ ਕਰ, ਬਸ।
ਤੁਸੀਂ ਤਾਂ ਦੋਨੇ ਹੀ ਰੋਣ ਲੱਗ ਗਏ, ਚੁੱਪ ਕਰੋ। ਓਏ, ਤੂੰ ਕਮਲਾ ਹੋ ਗਿਆ ਜੱਸੇ। ਭੈਣੇ, ਤੂੰ ਤਾਂ ਚੁੱਪ ਕਰ ਜਾ। ਮੇਰੀ ਗੱਲ ਸੁਣ, ਆਪਾਂ ਨੂੰ ਤਾਂ ਵੱਡੇ ਵੀਰੇ ਨੇ ਕਦੇ ਉਹੀ ਨਹੀਂ ਕਮੀ ਆਉਣ ਦਿੱਤੀ। ਬਾਕੀ ਤੂੰ ਭਾਬੀਆਂ ਵੱਲ ਦੇਖ ਲੈ, ਉਹਨਾਂ ਨੇ ਕਦੇ ਆਪਾਂ ਨੂੰ ਐ ਮਹਿਸੂਸ ਹੋਣ ਦਿੱਤਾ ਵੀ ਆਪਣੀ ਮਾਂ ਨਹੀਂ ਹੈਗੀ? ਕਿੰਨਾ ਪਿਆਰ ਕਰਦੀ ਆਪਾਂ ਨੂੰ।
ਹੌਸਲਾ ਰੱਖ ਜੱਸੇ, ਆ ਜਾ ਬਾਹਰ।
ਮੈਂ ਆਉਣਾ, ਤੁਸੀਂ ਜਾਓ।
ਨਾਲੇ ਆਪਾਂ ਤਾਂ ਫੇਰ ਵੀ ਆਪਦੇ ਆਪ ਨੂੰ ਸੰਭਾਲਣ ਵਾਲੇ ਹੋ ਗਏ।
ਨਹੀਂ,
ਜਿਹੜੇ ਵਿਚਾਰੇ ਪੋਰਾ ਪੋਰਾ ਹੁੰਦੇ ਆ, ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਛੱਡ ਕੇ ਵਗ ਜਾਂਦੀਆਂ, ਉਹ ਕਿਹਨੂੰ ਦੁੱਖ ਦਰਦ ਸੁਣਾਉਣ ਆਪਦੇ?
ਚੱਲ ਆ ਜਾ, ਸਿਆਣਾ ਬਣ ਹੁਣ, ਚੱਲ।
ਠੀਕ ਆ, ਮੈਂ ਤੁਸੀਂ ਜਾਓ। ਮੈਂ
ਚੁੱਪ ਕਰ ਜਾ ਮੇਰਾ ਵੀਰਾ ਬਣ ਕੇ।
ਸਾਰੇ ਬਾਹਰ ਬੈਠੇ ਨੇ, ਆ ਜਾ।
ਤੂੰ ਤਾਂ ਫੇਰ ਵੀ ਆਪਦੇ ਘਰ 'ਚ ਰਹਿਣਾ, ਤੇਰੇ ਕੋਲੇ ਤਾਂ ਵੱਡਾ ਵੀਰਾ ਵੀ ਹੈਗਾ। ਅਸੀਂ ਤਾਂ ਵਿਆਹੀਆਂ ਵਰੀਆਂ ਗਈਆਂ, ਅਸੀਂ ਬਗਾਨੇ ਘਰਾਂ 'ਚ ਕਿਵੇਂ ਕੱਟਦੀਆਂ? ਸਾਡਾ ਤਾਂ ਉੱਥੇ ਕੋਈ ਵੀ ਨਹੀਂ ਆਪਦਾ ਹੁੰਦਾ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਬਾਹਰ ਕੀ ਸੋਚਣਗੇ?
ਪਾਗਲ ਹੋਈ ਆ?
ਚੁੱਪ ਕਰ। ਉਹਨੇ ਕਿਹੜਾ ਹੁਣ ਮੁੜਨਾ। ਚੁੱਪ ਚੁੱਪ
ਜਿੰਨਾ ਤੈਨੂੰ ਮਾਂ ਦਾ ਬਰਾ ਆਣਾ, ਇਹਦੂ ਦੁੱਗਣਾ ਮੈਨੂੰ ਆ।
ਚੁੱਪ ਜੱਸੇ, ਚੁੱਪ ਕਰੋ। ਚਲੋ ਆਜੋ ਬਾਹਰ, ਚਲੋ ਸਿਆਣੇ ਬਣੋ, ਚਲੋ ਆਜੋ
ਜਾ ਭੈਣੇ, ਮੈਂ ਆਇਆ।
ਆਜੋ। ਅੱਖਾਂ ਖੋਲ, ਸਹੁੰ ਖਾ, ਹੁਣ ਰੋਏਗਾ ਨਹੀਂ, ਸਹੁੰ ਖਾ ਮੇਰੀ,
ਚੱਲ ਤੂੰ ਵੀ ਚੁੱਪ ਕਰ ਚੰਗਾ, ਰੋਈ ਨਾ।
ਨਹੀਂ ਰੋਂਦਾ ਮੈਂ, ਨਹੀਂ ਰੋਂਦਾ ਮੈਂ।
ਰੋਏਗਾ ਨਹੀਂ। ਹਾਂ, ਚਲੋ ਆਜੋ ਬਾਹਰ ਆਜੋ।
ਆਜੋ।
ਕਮਲਿਆ, ਜੇ ਉਹ ਮੁੜਨ ਵਾਲੀ ਹੁੰਦੀ ਨਾ, ਆਪਾਂ ਉਹਨੂੰ ਮੋੜ ਲਿਆਉਂਦੇ।
ਕੁੜੇ ਕੁੜੀਓ, ਐ ਕਿਉਂ ਪੁੱਤ ਰੋਈ ਜਾਂਦੀ ਹੋ ਗਈਆਂ? ਨਾਲ ਆਪਣਾ ਵਿਆਹ ਵਾਲਾ ਘਰ ਹੈ ਨਾ ਜੱਸੇ ਪੁੱਤ, ਤੂੰ ਤਾਂ ਸਿਆਣਾ ਬਣ।
ਮੈਂ ਕਿੱਥੇ ਰੋਣਾ ਭੂਆ?
ਨਾ ਨਾ, ਐਵੇਂ ਨਾ ਰੋ।
ਇਹ ਕਮਲੀ ਜੀ ਰੋਈ ਜਾਂਦੀ ਹੈਗੀ, ਦੱਸ।
ਚਲੋ ਉੱਠੋ, ਕੋਈ ਕਾਰ ਵਿਹਾਰ ਕਰਦੇ ਆ ਦੱਸ ਹੈ।
ਆਜੋ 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 ਜੱਸੇ।
ਚੱਲ ਆ ਜਾ, ਤੂੰ ਵੀ ਆ ਜਾ।
ਨਾ ਪੁੱਤ, ਰੋਣਾ ਨਹੀਂ ਹੈਗਾ।
ਰੋਣ।
ਤੇਰੇ ਨਾਲ ਕਿਸੇ ਨੇ ਫਰਕ ਰੱਖਿਆ ਹੈਗਾ ਦੱਸ? ਲੈ ਕਮਲਾ।